ਤੇ ਕੱਢਣ ਤੋਂ ਬਾਅਦ ਉਸ ਦੁੱਧ ਨੂੰ ਲਾਇਓ ਜਾਗ, ਫਿਰ ਉਹਦੇ ਚੋਂ ਕੱਢਿਓ ਮੱਖਣ, ਫਿਰ ਉਹਦਾ ਬਣਾਇਓ ਘਿਓ। ਤੇ ਪਹਿਲਾਂ ਦੁੱਧ ਦੀ ਕੀਮਤ ਸੀ ਜੇ ਸੱਠ ਰੁਪਈਏ, ਤੇ ਹੁਣ ਘਿਓ ਦੀ ਕੀਮਤ ਹੋ ਜਾਣੀ ਹੈ ਪੰਜ ਸੌ ਰੁਪਈਆ। ਪਰ ਉਹਦੇ ਲਈ ਕੱਢਣਾ ਪੈਂਦਾ, ਮਧਾਣੀ ਦੀਆਂ ਸੱਟਾਂ ਖਾਣੀਆਂ ਪੈਂਦੀਆਂ। ਅਸੀਂ ਬਹੁਤ ਸੱਟਾਂ ਖਾਧੀਆਂ ਨੇ। ਅੱਜ ਬੜੇ ਬੰਦੇ ਕਹਿੰਦੇ ਨੇ ਸਿੱਖ ਸਾਡੇ ਚੋਂ ਨਿਕਲੇ ਨੇ, ਇਹ ਤਾਂ ਸਾਡੇ ਹੀ ਵੱਡੇ ਭਰਾ ਨੇ। ਜੇ ਵੱਡੇ ਭਰਾ ਅਸੀਂ ਆ ਤਾਂ ਫਿਰ ਤੁਸੀਂ ਛੋਟੇ ਭਰਾ ਵੀ ਵੱਡਿਆਂ ਵਰਗੇ ਬਣ ਜਾਓ ਨਾ, ਇਤਰਾਜ਼ ਕੀ ਹੈ? ਜੇ ਤੁਸੀਂ ਸਾਨੂੰ ਵੱਡੇ ਭਰਾ ਕਹਿੰਦੇ ਹੋ ਤਾਂ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਵੱਡੇ ਭਰਾ ਆ। ਅੱਛਾ, ਇਹ ਕਹਿੰਦੇ ਸਾਡੇ ਚੋਂ ਨਿਕਲੇ ਨੇ, ਫਿਰ ਇਹਨਾਂ ਨੂੰ ਕਹੋ ਅਸੀਂ ਤੁਹਾਡੇ ਚੋਂ ਨਿਕਲੇ ਆ, ਸਾਨੂੰ ਲੱਗਿਆ ਵੀ ਤੁਹਾਡੇ ਚੋਂ ਨਿਕਲ ਕੇ ਆਪਣੇ ਆਪ ਨੂੰ ਸਵਾਰ ਲੈਣਾ ਚਾਹੀਦਾ, ਤੇ ਤੁਸੀਂ ਪਿੱਛੇ ਰਹਿ ਗਏ, ਤੁਸੀਂ ਵੀ ਸਵਾਰ ਲਓ ਆਪਣੇ ਆਪ ਨੂੰ ਤੇ ਸਾਡੇ ਵਰਗੇ ਹੋ ਜਾਓ ਫਿਰ। ਪਰ ਇਹ ਗੱਲਾਂ ਉਦੋਂ ਹੀ ਸਮਝ ਆਉਂਦੀਆਂ ਜਦੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਦਾਂ ਗੁਰੂ ਦੇ ਦਰਬਾਰਾਂ ਵਿੱਚ ਬਹਿ ਕੇ ਪ੍ਰਚਾਰਕਾਂ ਨੂੰ ਇਹ ਆਗਿਆ ਦਿਓਗੇ, ਆਪਣੇ ਧੀਆਂ ਪੁੱਤਾਂ ਨਾਲ ਖੁੱਲ੍ਹ ਕੇ ਗੱਲ ਕਰਨ ਦਿਓਗੇ, ਉਹਨਾਂ ਨੂੰ ਉਹਨਾਂ ਸਾਰੀਆਂ ਚੀਜ਼ਾਂ ਤੇ ਚਰਚਾ ਕਰਨ ਦਾ ਮਾਹੌਲ ਬਣਾਓਗੇ। ਤੁਸੀਂ ਤਿੰਨ ਦਿਨ ਬਾਣੀ ਦੇ ਪ੍ਰਵਾਹ ਤੁਹਾਡੇ ਨਗਰ ਵਿੱਚ ਚੱਲਦੇ ਨੇ, ਸਪੀਕਰ ਲੱਗ ਜਾਂਦਾ ਹੈ, ਭਾਈ ਪੜ੍ਹ ਲੈਂਦੇ ਨੇ। ਵੈਸੇ ਤੇ ਨਾ ਮਾਫ ਕਰਿਓ ਮੈਨੂੰ, ਮੈਂ ਹਮੇਸ਼ਾ ਕਿਉਂਕਿ ਮੈਂ ਕਹਿ ਰਿਹਾ ਕੂਕਰ ਆ ਭੌਂਕਣਾ ਸਾਡਾ ਫਰਜ਼ ਬਣਦਾ ਹੈ। ਆਪਾਂ ਰਲ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਅਦਬ ਨਹੀਂ ਕਰਦੇ, ਸਗੋਂ ਨਿਰਾਦਰ ਕਰਦੇ ਹਾਂ। ਪਤਾ ਕਿੱਦਾਂ? ਤੁਸੀਂ ਪਿਓ ਨੂੰ ਕਹਿੰਦੇ ਹੋ ਬੋਲੀ ਜਾ ਤੇ ਆਪ ਕਹਿੰਦੇ ਹੋ ਅਸੀਂ ਘਰ ਚੱਲੇ। ਇਹ ਸਭ ਤੋਂ ਵੱਡੀ ਤੋਹੀਨ ਹੁੰਦੀ ਹੈ ਕਿਸੇ ਦੀ ਵੀ ਪਿਓ ਬੋਲੀ ਜਾਵੇ ਤੇ ਤੁਸੀਂ ਪਿਓ ਲਾਗੇ ਬੈਠੇ ਹੀ ਨਾ ਹੋ। ਗੁਰੂ ਸਾਹਿਬ ਬੋਲੀ ਜਾਂਦੇ ਨੇ ਤੇ ਅਸੀਂ ਚੁੱਪ ਕਰਕੇ ਉੱਠ ਕੇ ਬਾਹਰ ਚਲੇ ਜਾਂਦੇ ਹਾਂ। ਕਈ ਥਾਵਾਂ ਤੇ ਤਾਂ ਨਾ ਤੁਸੀਂ ਵੇਖੋ ਇਦਾਂ ਦਾ ਮਾਹੌਲ ਹੁੰਦਾ ਹੈ, ਸਾਰੀ ਸੰਗਤ ਹੱਥ ਜੋੜ ਕੇ ਅਰਦਾਸ ਕਰਦੀ ਹੈ, ਹੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਆਪਣਾ ਇਲਾਹੀ ਹੁਕਮ ਬਖਸ਼ੋ। ਤੇ ਜਦੋਂ ਹੁਕਮਨਾਮਾ ਲੈਣ ਵਾਲੇ ਭਾਈ ਸਾਹਿਬ ਜੀ ਹੁਕਮਨਾਮਾ ਲੈ ਰਹੇ ਹੁੰਦੇ ਨੇ ਤੇ ਅਗਾੜੀ ਸੁਣਨ ਵਾਲਾ ਕੋਈ ਵੀ ਨਹੀਂ ਹੁੰਦਾ। ਹੁਣ ਕਿਹਨੂੰ ਸੁਣਾਇਆ ਜਾਏ? ਤੇ ਕਈ ਬੰਦੇ ਹੁਕਮਨਾਮਾ ਲੈਂਦੇ ਚ ਉੱਠ ਕੇ ਬਾਹਰ ਚਲੇ ਜਾਂਦੇ ਨੇ। ਹੁਕਮਨਾਮਾ ਚੱਲ ਰਿਹਾ ਹੁੰਦਾ, ਭਾਈ ਦਾ ਹੁਕਮਨਾਮਾ ਨਹੀਂ ਹੁੰਦਾ, ਭਾਈ ਸਿਰਫ ਪੜ੍ਹ ਰਿਹਾ ਹੁੰਦਾ ਹੈ, ਹੁਕਮਨਾਮਾ ਤੇ ਗੁਰੂ ਸਾਹਿਬ ਜੀ ਦਾ ਹੁੰਦਾ ਹੈ। ਇਹ ਦਰਬਾਰ ਸਾਹਿਬ ਵਿੱਚ ਇੱਕ ਪਿਰਤ ਹੈ, ਤੁਸੀਂ ਵੇਖਿਓ ਜਦੋਂ ਉੱਥੇ ਅਰਦਾਸ ਹੁੰਦੀ ਹੈ, ਜਿੱਥਾ ਜਿਹੜਾ ਵੀ ਖੜਾ ਸਾਵਧਾਨ ਹੋ ਜਾਂਦਾ, ਤੇ ਅਰਦਾਸ ਦੀ ਜਦੋਂ ਸਮਾਪਤੀ ਹੁੰਦੀ ਹੈ ਤੇ ਉਸ ਅਰਦਾਸ ਦੀ ਸਮਾਪਤੀ ਤੋਂ ਬਾਅਦ ਜੇ ਹੁਕਮਨਾਮਾ ਹੁੰਦਾ ਹੈ, ਜਿੱਥੇ ਜਿਹੜਾ ਬੈਠਾ ਹੈ ਉੱਥੇ ਬੈਠ ਜਾਂਦਾ ਹੈ। ਜਦੋਂ ਗੁਰੂ ਕਾ ਵਜ਼ੀਰ ਫਤਿਹ ਬੁਲਾਉਂਦਾ ਫਿਰ ਉੱਥੋਂ ਉੱਠਿਆ ਜਾਂਦਾ। ਜਦੋਂ ਗੁਰੂ ਦੇ ਦਰਬਾਰ 'ਚ ਹੁਕਮਨਾਮਾ ਹੋਵੇ ਉਸ ਵੇਲੇ ਘੱਟੋ ਘੱਟ ਜੇ ਸਾਰਾ ਕੁਝ ਨਹੀਂ ਸੁਣਿਆ ਤੇ ਇੱਕ ਹੁਕਮਨਾਮਾ ਤਾਂ ਸੁਣ ਹੀ ਜਾਓ, ਉਹਨੂੰ ਧਿਆਨ ਨਾਲ ਸੁਣੋ। ਫਿਰ ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਕੰਨਾਂ 'ਚ ਪੈ ਗਿਆ ਤੇ ਸੁਣ ਲਿਆ।
ਹੁਕਮਨਾਮਾ ਸੁਣਨ ਦਾ ਅਰਥ ਹੈ ਭਾਈ ਦੇ ਸ਼ਬਦਾਂ ਤੇ ਧਿਆਨ ਦਿਓ। ਜਦੋਂ ਸ਼ਬਦਾਂ ਤੇ ਧਿਆਨ ਦਿਓਗੇ, ਫਿਰ ਇਦਾਂ ਸੋਚੋ ਵੀ ਇਹ ਹੁਕਮ ਗੁਰੂ ਨੇ ਮੇਰੇ ਲਈ ਕੀਤਾ ਹੈ, ਮੈਨੂੰ ਗੁਰੂ ਨੇ ਇਹ ਹੁਕਮ ਕੀਤਾ ਹੈ ਤੇ ਮੈਂ ਇਸ ਹੁਕਮ ਤੇ ਅੱਜ ਤੋਂ ਬਾਅਦ ਅਮਲ ਕਰਨ ਦਾ ਯਤਨ ਕਰਨਾ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਆਪਣੀ ਜ਼ਿੰਦਗੀ ਦੀ ਜਿੰਦ ਜਾਨ ਇਦਾਂ ਬਣਾਇਆ ਜਾ ਸਕਦਾ ਹੈ। ਇਤਿਹਾਸ ਵਿੱਚ ਤੁਸੀਂ ਮੁਕਤਿਆਂ ਨੂੰ ਯਾਦ ਕਰ ਰਹੇ ਹੋ। ਮੈਨੂੰ ਵੀਰ ਕਹਿੰਦੇ ਸੀ ਤੁਸੀਂ ਇਤਿਹਾਸ ਸੁਣਾਓ। ਮੈਂ ਕਵੀਸ਼ਰ ਵੀਰਾਂ ਨੂੰ ਕਿਹਾ ਸੀ ਵੀ ਇਤਿਹਾਸ ਤੁਸੀਂ ਵੀ ਸੁਣਾਉਣਾ ਤੇ ਮੈਂ ਵੀ ਸੁਣਾਉਣਾ। ਜੇ ਇੱਕੇ ਸਟੇਜ ਤੇ ਪ੍ਰਚਾਰਕ ਤੇ ਕਵੀਸ਼ਰ ਹੋਣ ਨਾ, ਤੇ ਉਹਦਾ ਮਤਲਬ ਇਹ ਹੁੰਦਾ ਵੀ ਕਵੀਸ਼ਰ ਇਤਿਹਾਸ ਸੁਣਾ ਦੇਣ ਤੇ ਪ੍ਰਚਾਰਕ ਗੁਰਬਾਣੀ ਦੀ ਵਿਚਾਰ ਕਰੇ। ਤੇ ਵਿਚਾਰ ਦੇ ਨਾਲ ਨਾਲ, ਕਿਉਂਕਿ ਮੈਂ ਜੇ ਉਹ ਘਟਨਾਵਾਂ ਸੁਣਾਉਂਗਾ ਤੇ ਮੈਂ ਵੀ ਤੇ ਉਹੀ ਸੁਣਾਉਂਗਾ ਨਾ, ਜਾਂ ਫਿਰ ਉਹਨਾਂ ਨੂੰ ਰੱਦ ਕਰਕੇ ਸੁਣਾਉਂਗਾ। ਦੋ ਹੀ ਤਰੀਕੇ ਨੇ ਨਾ ਮੇਰੇ ਕੋਲ। ਹੁਣ ਇਹ ਤੇ ਕੋਈ ਗੱਲ ਨਹੀਂ ਬਣਦੀ ਵੀ ਜਿਹੜੀ ਗੱਲ ਮੇਰੇ ਤੋਂ ਪਹਿਲਾਂ ਉਹ ਸੁਣਾ ਕੇ ਗਏ ਨੇ ਉਹੀ ਮੈਂ ਸੁਣਾਵਾਂ। ਇਸ ਲਈ ਮੈਨੂੰ ਇਹ ਲੱਗਦਾ ਕਿ ਤੁਹਾਡਾ ਇਹ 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 ਸੁਮੇਲ ਹੀ ਏਦਾਂ। ਹੁਣ ਜਿਹੜੇ ਕੀਰਤਨ ਕਰਨ ਵਾਲੇ ਵੀਰ ਨੇ, ਕੀਰਤਨ ਕਰਨ ਵਾਲੇ ਨੂੰ ਕਹੋਗੇ ਇਤਿਹਾਸ ਸੁਣਾ ਜਾਂ ਕਥਾ ਕਰੋ, ਕਹੇਗਾ ਨਹੀਂ ਮੇਰਾ ਵਿਸ਼ਾ ਕੀਰਤਨ ਕਰਨਾ। ਔਰ ਕੀਰਤਨ ਕਰਨ ਵਾਲੇ ਨੂੰ ਕੀਰਤਨ ਹੀ ਕਰਨਾ ਚਾਹੀਦਾ, ਉਹਨੂੰ ਕਥਾ ਨਹੀਂ ਕਰਨੀ ਚਾਹੀਦੀ। ਮਾਨ ਸਿੰਘ ਝੌਰ ਕਹਿੰਦੇ ਹੁੰਦੇ ਸੀ ਵੀ ਜੇ ਕੀਰਤਨ ਵਾਲਾ ਕਥਾ ਕਰੇਗਾ, ਕਥਾ ਵਾਲਾ ਕੀਰਤਨ ਕਰੇਗਾ, ਤੇ ਕੀ ਜਿਹੜੇ ਇਤਿਹਾਸ ਸੁਣਾਉਣ ਵਾਲੇ ਆ ਉਹ ਫਿਰ ਕੀਰਤਨ ਕਿਵੇਂ ਕਰਨਗੇ? ਜਦੋਂ ਇਹ ਬੁਲਾ ਇਹ ਇਹ ਆਪਣੇ ਆਪ 'ਚ ਅੰਡਰਸਟੈਂਡਿੰਗ ਹੁੰਦੀ ਹੈ ਵੀ ਜੇ ਇੱਕ ਸਟੇਜ ਤੇ ਕਵੀਸ਼ਰ ਢਾਡੀ ਵੀ ਹੈਗੇ ਨੇ ਤੇ ਢਾਡੀਆਂ ਨੂੰ ਇਤਿਹਾਸ ਸੁਣਾਉਣ ਦਿਓ ਤੇ ਬੁਲਾਰੇ ਬਾਣੀ ਦੀ ਵਿਚਾਰ ਕਰਨ ਤੇ ਨਾਲ ਨਾਲ ਜਿਹੜੇ ਪੱਖ ਨੇ ਉਹ ਸਾਡੇ ਨਾਲ ਵਿਚਾਰਨ। ਜਿਹੜੀ ਮੈਂ ਬੇਨਤੀ ਕੀਤੀ ਸੀ, ਮੈਂ ਸਮਾਪਤੀ ਵਾਲੇ ਬੰਨੇ ਆ ਰਿਹਾ। ਖਾਲਸ ਹੋਈਏ, ਮਿਲਾਵਟ ਕੱਢੋ ਆਪਣੀ ਲਾਈਫ ਵਿੱਚੋਂ, ਤੇ ਜਿੱਦਣ ਤੁਸੀਂ ਖਾਲਸੇ ਹੋਗੇ, ਫਤਿਹ ਨੇ ਤੁਹਾਡੇ ਚਰਨ ਚੁੰਮਣੇ ਨੇ। ਤੁਸੀਂ ਕਿੰਨੇ ਹੋ ਇਹਦੇ ਨਾਲ ਫਰਕ ਨਹੀਂ ਪੈਂਦਾ। ਗਰਜਾ ਸਿੰਘ ਤੇ ਬੋਤਾ ਸਿੰਘ ਦੋ ਜਣੇ ਸਨ। ਸੜਕ ਦੇ ਕੰਢੇ ਤੇ ਕਿਸੇ ਦੇ ਮੂੰਹੋਂ ਇਹ ਸ਼ਬਦ ਸੁਣਿਆ ਵੀ ਸਿੱਖ ਮੁੱਕ ਗਏ ਨੇ, ਜਦੋਂ ਦੇ ਦਿੱਲੀ ਤੋਂ ਤੁਰੇ ਆ ਕੋਈ ਸਿੱਖ ਮੱਥੇ ਨਹੀਂ ਲੱਗਾ। ਇਹਦਾ ਮਤਲਬ ਹੈ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖ ਮੁਕਾ ਦਿੱਤੇ ਨੇ। ਹੁਣ ਇਹ ਸ਼ਬਦ ਤਾਂ ਸਾਡੇ ਕੰਨਾਂ 'ਚ ਵੀ ਕਈ ਵਾਰ ਪੈਂਦਾ, ਪਰ ਸਾਨੂੰ ਫਰਕ ਥੋੜ੍ਹੀ ਪੈਂਦਾ ਇਹਦੇ ਨਾਲ। ਗਰਜਾ ਸਿੰਘ ਬੋਤਾ ਸਿੰਘ ਨੂੰ ਫਰਕ ਪਿਆ। ਗਰਜਾ ਸਿੰਘ ਨੇ ਕਿਹਾ, ਬੋਤਾ ਸਿਆਂ ਇਹ ਕੀ ਕਹਿਣਾ ਚਾਹੁੰਦੇ ਨੇ? ਬੋਤਾ ਸਿੰਘ ਨੇ ਕਿਹਾ ਵੀ ਦੁਬਾਰਾ ਸ਼ਬਦ ਤਾਂ ਨਹੀਂ ਦੁਹਰਾਏ ਜਾਂਦੇ, ਪਰ ਵੇਲਾ ਆ ਗਿਆ ਇਹਨਾਂ ਨੂੰ ਦੱਸਣ ਦਾ ਵੀ ਸਿੱਖ ਨਾ ਤਾਂ ਮੁੱਕੇ ਨੇ ਤੇ ਨਾ ਦੁਨੀਆ ਦੀ ਕੋਈ ਤਾਕਤ ਸਿੱਖ ਨੂੰ ਮੁਕਾ ਸਕਦੀ ਹੈ। ਕਹਿੰਦੇ ਫਿਰ ਕੀ ਕਰਨਾ ਹੈ? ਕਹਿੰਦੇ ਕਰਨਾ ਕੀ ਹੈ, ਸੜਕ ਦੇ ਕੰਢੇ ਤੇ ਪੱਥਰ ਰੇੜਦੇ ਆ, ਸਿਰ ਦੀ ਦਸਤਾਰ ਲਾਹੁੰਦੇ ਆ, ਉਹਦੀ ਇੱਕ ਲੀਰ ਪਾੜਦੇ ਆ, ਉਹਦਾ ਨਿਸ਼ਾਨ ਬਣਾਉਂਦੇ ਆ ਤੇ ਸੜਕ ਦੇ ਕੰਢੇ ਤੇ ਗੱਡ ਦਿੰਦੇ ਆ ਤੇ ਐਲਾਨ ਕਰ ਦਿੰਦੇ ਆ ਵੀ ਖਾਲਸੇ ਦਾ ਰਾਜ ਹੋ ਗਿਆ। ਹੈ ਕਮਾਲ ਦੀ ਗੱਲ, ਦੋ ਬੰਦੇ ਇੱਕ ਦੂਜੇ ਨਾਲ ਕੋਈ ਮੁਲਾਕਾਤ ਨਹੀਂ ਹੋਈ, ਕੋਈ ਮੀਟਿੰਗ ਨਹੀਂ, ਕੋਈ ਮਤਾ ਨਹੀਂ, ਕੋਈ ਸਲਾਹ ਨਹੀਂ, ਕੋਈ ਮਸ਼ਵਰਾ ਨਹੀਂ। ਦੋਵੇਂ ਸਿੱਖਾਂ ਨੇ ਸੜਕ ਦੇ ਕੰਢੇ ਤੇ ਰਾਜੇ ਹੋਣ ਦਾ ਐਲਾਨ ਕਰਤਾ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਕਈ ਦਿਨ ਉੱਥੇ ਸਿੱਖ ਬੈਠੇ ਰਹੇ ਤੇ ਦੋ ਸਿੱਖਾਂ ਤੋਂ ਹੀ ਇੰਨੀ ਮੁਗਲ ਸਲਤਨਤ ਤ੍ਰਭਕਦੀ ਹੈ, ਕੋਈ ਬੰਦਾ ਜਾ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਦਰਬਾਰ 'ਚ ਇਹ ਨਹੀਂ ਕਹਿੰਦਾ ਵੀ ਉੱਥੇ ਸਿੱਖ ਹੈਗੇ। ਉਹਨਾਂ ਨੂੰ ਪਤਾ ਹੈ ਵੀ ਜੇ ਸਿੱਖਾਂ ਦਾ ਨਾਂ ਲਿਆ ਤੇ ਲੜਨ ਤੇ ਸਾਨੂੰ ਹੀ ਜਾਣਾ ਪੈਣਾ।